ਆਪਾਂ ਸੁਣਦੇ ਆ ਰਹੇ ਹਾਂ ਵੀ ਪੰਜਾਬ ਸਰਕਾਰ ਜੋ ਸਾਨੂੰ ਦਾਅਵੇ ਕੀਤੇ ਹੋਏ ਦੱਸਦੀ ਆ ਵੀ ਤੁਸੀਂ ਜਾਓ, ਤੁਹਾਡਾ ਕੰਮ ਜਿਹੜਾ ਆ ਮਿੰਟ ਤੋਂ ਪਹਿਲਾਂ ਹੋਊਗਾ ਔਰ ਜਿੰਨੇ ਵੀ ਤੁਹਾਡੇ ਕੰਮ ਆ, ਉਹ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਆ, ਉਹ ਪਹਿਲ ਦੇ ਆਧਾਰ ਤੇ ਹਰ ਇੱਕ ਬੰਦੇ ਦੀ, ਆਮ ਜਨਤਾ ਦੀ ਜਿਹੜੀ ਗੱਲ ਆ, ਉਹ ਆਮ ਤਰੀਕੇ ਦੇ ਨਾਲ ਸੁਣੀ ਜਾਊਗੀ। ਪਰ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਜਲੰਧਰ ਐਮਵੀਆਈ ਸਾਹਿਬ ਦੇ ਕੋਲ ਬਾਈ ਅਗਸਤ ਨੂੰ ਗੱਡੀ ਪਾਸ ਕਰਾਉਣ ਵਾਸਤੇ ਸਵੇਰ ਨੂੰ ਅਸੀਂ ਲੈ ਕੇ ਆਏ ਆ ਅਪਾਇੰਟਮੈਂਟ ਚੁੱਕ ਕੇ। ਇਹਨਾਂ ਨੇ ਸਾਰੇ ਗੱਡੀ ਦੇ ਪੇਪਰ ਚੈੱਕ ਕੀਤੇ ਆ, ਗੱਡੀ ਚੈੱਕ ਕਰਕੇ ਓਕੇ ਕਰਕੇ ਡਰਾਈਵਰ ਨੂੰ ਕਹਿੰਦੇ ਵੀ ਤੁਸੀਂ ਜਾਓ। ਇਹਨਾਂ ਨੇ ਸਾਨੂੰ ਉਸ ਟਾਈਮ ਤੇ ਇਹ ਨਹੀਂ ਦੱਸਿਆ ਕਿ ਜਿਹੜੇ ਤੁਹਾਡੇ ਪੇਪਰ ਅਪਲੋਡ ਹੋਏ ਆ, ਇਹਨਾਂ ਦੇ ਵਿੱਚ ਜਿਹੜੀ ਇੰਸ਼ੋਰੈਂਸ ਆ, ਉਹ ਪੁਰਾਣੀ ਅਪਲੋਡ ਹੋ ਗਈ ਆ। ਲੇਕਿਨ ਉਸ ਟਾਈਮ ਤੇ ਅਸੀਂ ਨਵੀਂ ਇੰਸ਼ੋਰੈਂਸ ਕਰਾ ਕੇ ਆਪਣੇ ਕੋਲ ਰੱਖੀ ਹੋਈ ਸੀ, ਇਹਨਾਂ ਨੇ ਚੈੱਕ ਵੀ ਕੀਤੀ ਆ। ਸਾਡੇ ਕੋਲ ਇੰਸ਼ੋਰੈਂਸ ਵੈਲਿਡ ਸੀਗੀ ਉਸ ਟਾਈਮ ਤੇ ਵੀ, ਪਰ ਇਹਨਾਂ ਨੇ ਸਾਨੂੰ ਉਸ ਟਾਈਮ ਨਹੀਂ ਦੱਸਿਆ, ਇਹਨਾਂ ਨੇ ਆਬਜੈਕਸ਼ਨ ਲਾ ਕੇ ਛੱਡ ਦਿੱਤਾ। ਅਸੀਂ ਵੇਟ ਕਰਦੇ ਰਹੇ ਆ, ਗੱਡੀ ਆਨਲਾਈਨ ਨਹੀਂ ਹੋਈ। ਉਸ ਤੋਂ ਬਾਅਦ ਮੰਗਲਵਾਰ ਨੂੰ ਦੁਬਾਰਾ ਫੇਰ ਡਰਾਈਵਰ ਗੱਡੀ ਲੈ ਕੇ ਆਇਆ ਇਹਨਾਂ ਦੇ ਕੋਲ ਵੀ ਜੇ ਕੋਈ ਕਮੀ ਪੇਸ਼ੀ ਆ ਤਾਂ ਇਹਨੂੰ ਚੈੱਕ ਕਰ ਲਓ। ਅਸੀਂ ਦੁਬਾਰਾ ਪੇਪਰ ਵੀ ਅਪਲੋਡ ਕਰਤਾ ਇੰਸ਼ੋਰੈਂਸ ਵਾਲਾ ਵੀ ਜੇ ਕੋਈ ਕਮੀ ਪੇਸ਼ੀ ਆ ਤਾਂ ਸਾਨੂੰ ਦੱਸ ਦਿਓ। ਇਹਨਾਂ ਨੇ ਸਾਨੂੰ ਫੇਰ ਤੋਰ ਦਿੱਤਾ ਵੀ ਜਾਓ ਤੁਸੀਂ, ਕੋਈ ਗੱਲ ਨਹੀਂ, ਗੱਡੀ ਆਨਲਾਈਨ ਹੋ ਜਾਊਗੀ। ਅੱਜ ਸਵੇਰੇ ਆਇਆ, ਐਮਵੀਆਈ ਸਾਹਿਬ ਨੂੰ ਪੁੱਛਿਆ, ਕਹਿੰਦੇ ਜੀ ਕੋਈ ਗੱਲ ਨਹੀਂ, ਹੋ ਜਾਊਗੀ, ਕਰ ਦਿਆਂਗੇ। ਮੈਂ ਕਿਹਾ ਸਰ, ਇਸ ਤੋਂ ਪਹਿਲਾਂ ਵੀ ਮੈਂ ਐਂਬੂਲੈਂਸ ਪਾਸ ਕਰਾ ਕੇ ਲਗਿਆ, ਤੁਹਾਨੂੰ ਉਦੋਂ ਵੀ ਰਿਕੁਐਸਟ ਕੀਤੀ ਵੀ ਸਰ, ਇਹ ਸਾਡੀ ਗੱਡੀ ਨੋ ਪ੍ਰੋਫਿਟ ਨੋ ਲਾਸ ਤੇ ਚੱਲਦੀ ਆ, ਜੇ ਕੋਈ ਫਾਈਨ ਵਗੈਰਾ ਹੈਗਾ ਤਾਂ ਮੈਨੂੰ ਦੱਸ ਦਿਓ। ਇਹਨਾਂ ਨੇ ਉਹ ਐਂਬੂਲੈਂਸ ਦਾ ਵੀ ਮੈਨੂੰ ਕੁਝ ਨਹੀਂ ਦੱਸਿਆ, ਮੈਨੂੰ ਕਹਿੰਦੇ ਜਾਓ, ਤੁਹਾਡੀ ਗੱਡੀ ਪਾਸ ਹੋ ਗਈ। ਮੈਂ ਚਲਿਆ ਗਿਆ।
ਫਾਈਨ ਵਗੈਰਾ ਕਿੰਨਾ ਲੱਗਾ ਤੁਹਾਨੂੰ?
ਉਹਦੇ ਤੋਂ ਬਾਅਦ ਤੀਹ ਰੁਪਏ ਸਿਰਫ ਫਾਈਨ ਸੀ। ਇਹਨਾਂ ਨੇ ਮੈਨੂੰ ਉਸ ਟਾਈਮ ਤੇ ਨਹੀਂ ਦੱਸਿਆ। ਜੇ ਸਾਨੂੰ ਉਸ ਟਾਈਮ ਤੇ ਦੱਸ ਦਿੰਦੇ ਕਿ ਤੁਹਾਡਾ ਫਾਈਨ ਬਣਦਾ ਸੀ, ਜਾ ਕੇ ਆਪਣਾ ਜਮ੍ਹਾਂ ਕਰਾ ਦਿੰਦੇ, ਜਦ ਕਿ ਉਹਦੀ ਵੀ ਅਪਾਇੰਟਮੈਂਟ ਅਸੀਂ ਪਾਸਿੰਗ ਖਤਮ ਹੋਣ ਤੋਂ ਪਹਿਲਾਂ ਦੀ ਚੱਕੀ ਸੀਗੀ। ਇਹ ਦੁਨੀਆ ਨੂੰ ਖੱਜਲ ਕਰਦੇ ਆ ਜੀ। ਅਸੀਂ ਇਹਨਾਂ ਦੇ ਕੋਲੋਂ ਇੰਨੇ ਕੁ ਦੁਖੀ ਆ ਵੀ ਕਹਿਣ ਦੀ ਹੱਦ ਕੋਈ ਨਹੀਂ। ਜਦੋਂ ਗੱਡੀ ਫਾਈਨ ਦੇ ਵਿੱਚ ਚਲੀ ਜਾਂਦੀ ਆ, ਇਹ ਫਾਈਨ 'ਚ ਭੇਜ ਦਿੰਦੇ ਆ, ਉਸ ਤੋਂ ਬਾਅਦ ਸਾਨੂੰ ਐਸਓ ਸਾਹਿਬ ਨੂੰ ਲੱਭਣਾ ਪੈਂਦਾ। ਐਸਓ ਸਾਹਿਬ ਸਿਰਫ ਹਫ਼ਤੇ 'ਚ ਦੋ ਦਿਨ ਆਉਂਦੇ ਆ, ਕਈ ਵਾਰੀ ਨਹੀਂ ਵੀ ਆਉਂਦੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਮੈਂ ਹੀ ਆ, ਮੈਂ ਵੈਲਫੇਅਰ ਸੁਸਾਇਟੀ ਦਾ ਪ੍ਰੈਜ਼ੀਡੈਂਟ ਆ। ਮੇਰੀ ਐਂਬੂਲੈਂਸ ਜਿਹੜੀ ਨੋ ਪ੍ਰੋਫਿਟ ਨੋ ਲਾਸ, ਅਸੀਂ ਹਰ ਵੇਲੇ ਚੌਵੀ ਘੰਟੇ ਏਰੀਆ ਦੇ ਵਿੱਚ ਸੇਵਾ ਕਰ ਰਹੇ ਆ, ਬਾਹਰ ਵੀ ਜਾਂਦੇ, ਦਿੱਲੀ ਬਿਹਾਰ ਤੱਕ ਵੀ ਜਾਂਦੇ ਆ। ਸਾਡੀ ਦੇਖ ਲਓ ਕਿੰਨੀ ਕੁ ਸੇਵਾ ਕਰਦੇ ਆ ਇਹ। ਸਰਕਾਰ ਤੋਂ ਮੰਗ ਇਹੀ ਕਰਦੇ, ਜਿਹੜੇ ਅਧਿਕਾਰੀ ਸਾਨੂੰ ਖੱਜਲ ਖਰਾਬ ਕਰ ਰਹੇ, ਆਮ ਜਨਤਾ ਨੂੰ ਖੱਜਲ ਖਰਾਬ ਕਰ ਰਹੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਇੱਥੇ ਇਹਨਾਂ ਦੇ ਜਿਹੜੇ ਕਿੰਨੇ ਬੰਦੇ ਘੁੰਮ ਰਹੇ, ਇਹਨਾਂ ਨੂੰ ਪੁੱਛਿਆ ਜਾਵੇ, ਇਹ ਲੀਗਲ ਰੱਖੇ ਜਾਂ ਅਨਲੀਗਲ ਰੱਖੇ ਇਹਨਾਂ ਨੇ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਜੀ।
ਆਪਣਾ ਸੰਤੋਖ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਮੇਰਾ ਨਾਮ ਸੰਤੋਖ ਸਿੰਘ ਜੀ। ਮੈਂ ਕੰਗਣੀਵਾਲ ਤੋਂ।
ਹਾਂ, ਅੱਜ ਤੁਸੀਂ ਇੱਥੇ ਆਏ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਫਿਟਨੈਸ ਸਰਟੀਫਿਕੇਟ ਦਾ ਮਾਮਲਾ, ਸਾਲ ਹੋ ਗਿਆ, ਕਦੇ ਉੱਧਰ ਕਹਿੰਦੇ, ਕਦੇ ਉੱਧਰ।
ਕਿਹੜੀ ਗੱਡੀ ਹੈ ਤੁਹਾਡੀ?
ਇਹ ਸੀਜੂ ਆ, ਪਿਕਅਪ ਪਿਕਅਪ।
ਕਿੰਨੇ ਕਿੰਨੇ ਟਾਈਮ ਤੋਂ ਉੱਥੋਂ ਖੱਜਲ ਖਰਾਬੀ ਹੋ ਰਹੀ ਤੁਹਾਨੂੰ?
ਦਸ ਮਹੀਨੇ ਤੋਂ, ਦਸ ਗਿਆਰਾਂ ਮਹੀਨੇ।
ਕੀ ਕਹਿੰਦੇ ਕੀ ਅਧਿਕਾਰੀ?
ਕਹਿੰਦੇ ਕਿ ਤੁਹਾਡੇ ਪੈਸੇ ਘੱਟ ਆ, ਉਹ ਪੈਸੇ ਵੀ ਜਮ੍ਹਾਂ ਕਰਾਤੇ, ਫਿਰ ਮੁੜ ਕੇ ਦੁਬਾਰਾ ਆਰਟੀਓ ਦੇ ਚਲ ਜਾਓ, ਉੱਥੇ ਚਲ ਜਾਓ, ਸੱਤਵਾਂ ਗੇੜਾ ਇੱਥੇ ਲੱਗ ਗਿਆ, ਮੁੜ ਕੇ ਫੇਰ ਨਹੀਂ ਮੈਨੂੰ।
ਕਿੰਨੇ ਸਮੇਂ ਤੋਂ ਤੁਸੀਂ ਪਰੇਸ਼ਾਨ ਹੋ ਰਹੇ ਹੋ?
ਗਿਆਰਾਂ ਮਹੀਨੇ ਤੋਂ ਹੋ ਰਿਹਾ ਪਰੇਸ਼ਾਨ।
ਗਿਆਰਾਂ ਮਹੀਨੇ ਤੋਂ?
ਹਾਂ।
ਤੇ ਕੋਈ ਲੜ ਲੜ ਪੱਲਾ ਨਹੀਂ ਫੜਾਇਆ ਤੁਹਾਨੂੰ ਇਹਨਾਂ ਨੇ ਕਦੀ?
ਆ ਹੁਣ ਫੇਰ ਨਹੀਂ ਫੜਾਇਆ ਮੈਨੂੰ। ਆਰਟੀਓ ਕਹਿੰਦਾ ਉੱਥੇ ਜਾਓ, ਆਰਟੀਓ ਕਹਿੰਦਾ ਉੱਥੋਂ ਜਾ ਕੇ ਲੱਭੂਗਾ, ਇਹ ਕਹਿੰਦੇ ਨਹੀਂ ਜੀ, ਮੋਬਾਈਲ ਦੇ ਵਿੱਚ ਹੀ ਰਹੂਗਾ, ਅਸੀਂ ਪੇਪਰ ਨਹੀਂ ਕੱਢ ਕੇ ਦਿੰਦੇ।
ਤੇ ਹੁਣ ਜਿਹੜੇ
ਮੈਂ ਤਾਂ ਇਹ ਮੰਗ ਕਰਦਾ ਵੀ ਇਹਦੇ ਅਹ, ਬਦਲਣਾ ਚਾਹੀਦਾ ਇਹ ਕਾਨੂੰਨ। ਅੱਗੇ ਦਫ਼ਤਰ ਹੁੰਦਾ ਸੀ, ਦਫ਼ਤਰ ਵੀ ਹੈ ਨਹੀਂ ਹੁਣ ਇਹਨਾਂ ਦਾ ਕੋਈ।
ਇਹ ਦਫ਼ਤਰ ਤੋਂ ਬਗੈਰ ਹੀ ਬੈਠੇ ਆ?
ਇਹ ਬੈਠੇ ਕਿੱਦਾਂ ਆ ਬਿਨਾਂ ਦਫ਼ਤਰ ਤੋਂ ਬੈਠੇ ਆ?
ਦਫ਼ਤਰ ਹੈ ਹੀ ਨਹੀਂ ਇਹ ਦਫ਼ਤਰ ਬਿਲ
ਦਫ਼ਤਰ ਹੈ ਨਹੀਂ ਇਹਨਾਂ ਦਾ? ਦਫ਼ਤਰ ਤੋਂ ਬਗੈਰ ਹੀ ਬੈਠੇ।
ਕਿੰਨੇ ਕਿੰਨੇ ਅਧਿਕਾਰੀ ਇੱਥੇ ਕੰਮ ਕਰਦੇ ਆ?
ਅਧਿਕਾਰੀ ਚਾਰ ਪੰਜ ਤਾਂ ਮੈਂ ਹੀ ਦੇਖਿਆ, ਕੋਈ ਦਫ਼ਤਰ ਨਹੀਂ ਗਾ ਇਹਨਾਂ ਦਾ।